ਪਿਆਰੇ ਬੱਚੋ, ਅੱਜ ਆਪਾਂ Class 4th ਗਣਿਤ ਦੀ ਦੁਨੀਆ ਚੈਪਟਰ ਨੰਬਰ 1 ਦੇ MCQs ਕਰਾਂਗੇ, ਯਾਨੀ ਕਿ ਬਹੁ ਵਿਕਲਪਿਕ ਪ੍ਰਸ਼ਨ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਬੱਚੋ। 2000 ਤੋਂ ਪਹਿਲਾਂ ਸੰਖਿਆ ਆਉਂਦੀ ਹੈ। 2000 ਤੋਂ ਪਹਿਲਾਂ ਕੀ ਸੰਖਿਆ ਆਉਂਦੀ ਹੈ ਬੱਚੋ? 1999। ਠੀਕ ਹੈ ਬੱਚੋ। ਸਵਾਲ ਨੰਬਰ ਦੂਜਾ, ਕਿਹੜੀ ਸੰਖਿਆ ਹੈ ਜੋ 9999 ਤੋਂ ਇੱਕ ਵੱਧ ਹੈ? ਇੱਕ ਵੱਧ ਹੈ, ਯਾਨੀ ਕਿ ਇੱਕ ਹਿੱਸੇ ਜੋੜਦਿਆਂ ਕੀ ਬਣ ਜਾਏਗਾ ਬੱਚੋ? 10,000 ਬਣ ਜਾਊਗਾ। ਤੀਜਾ ਸਵਾਲ ਦੇਖੋ ਬੱਚੋ, ਰੋਮਨ ਅੰਕ ਵਿੱਚ 39 ਲਿਖਿਆ ਜਾਂਦਾ। ਕਿਵੇਂ ਲਿਖਿਆ ਜਾਂਦਾ 39? ਦੇਖੋ ਬੱਚੋ, 39 ਆ ਦੇਖੋ, 10, 20, 30, 3, 9, 39, ਆਪਸ਼ਨ ਡੀ। ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ 10,000 ਨਾਲੋਂ ਕਿੰਨੀ ਘੱਟ ਹੈ? ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕੀ ਹੋਊਗੀ ਬੱਚੋ? 9999। ਇਹ 10,000 ਤੋਂ ਕਿੰਨੀ ਘੱਟ ਹੈ? ਇੱਕ ਘੱਟ ਹੈ। ਠੀਕ ਹੈ ਬੱਚੋ, ਅੱਗੇ ਦੇਖੋ, 999 ਵਿੱਚ ਕੀ ਜੋੜੀਏ ਕਿ ਇਹ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਬਣ ਜੇ? ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਕੀ ਹੁੰਦੀ ਹੈ ਬੱਚੋ? 1000 ਹੁੰਦੀ ਹੈ। 999 'ਚ ਇੱਕ ਜੋੜ ਦਾਂਗੇ, ਉਹ 1000 ਬਣ ਜਾਊਗਾ। ਅੱਗੇ ਦੇਖੋ ਬੱਚੋ, ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਕਿਹੜੀ ਹੈ? ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੁਣੀ ਦੱਸੀ ਮੈਂ, 1000। 7986 ਵਿੱਚ 8 ਦਾ ਸਥਾਨਕ ਮੁੱਲ ਕੀ ਹੈ ਬੱਚੋ? 8 ਦਹਾਈ ਤੇ ਹੈ। ਦਹਾਈ ਦਾ ਮਤਲਬ ਕੀ ਹੈ? 8 ਗੁਣਾ 10 ਕਿੰਨਾ ਹੋ ਗਿਆ ਬੱਚੋ? 80 ਹੋ ਗਿਆ, ਤਾਂ 80 ਜਿਹੜਾ ਸਹੀ ਆਪਸ਼ਨ ਹੈ। ਅੱਗੇ ਦੇਖੋ ਬੱਚੋ, 7691 ਵਿੱਚ 6 ਦਾ ਅੰਕਿਤ ਮੁੱਲ। ਅੰਕਿਤ ਮੁੱਲ ਕੀ ਹੁੰਦਾ ਬੱਚੋ? ਉਹੀ ਅੰਕ ਹੁੰਦਾ ਹੈ। 6 ਦਾ ਹੈ ਤਾਂ 6 ਹੀ ਹੋਊਗਾ। 6708 ਅੰਕਾਂ ਨੂੰ ਵਰਤਦੇ ਹੋਏ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ। ਮੈਂ ਕਿਹਾ ਸੀ ਬੱਚੋ, ਵੱਡੀ ਤੋਂ ਵੱਡੀ ਬਣਾਉਣੀ ਹੈ ਤਾਂ ਸਭ ਤੋਂ ਵੱਡਾ ਅੰਕ ਪਹਿਲੇ ਹੋਊਗਾ। ਸਭ ਤੋਂ ਵੱਡਾ ਅੰਕ 7, 8 ਹੈ, ਫਿਰ 7 ਹੈ, 6 ਹੈ, ਫਿਰ 0 ਹੈ। ਤਾਂ ਇਹ ਦੇਖੋ 8760। ਠੀਕ ਹੈ ਬੱਚੋ। ਹੇਠਾਂ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਰੋਮਨ ਸੰਖਿਆ ਠੀਕ ਨਹੀਂ ਹੈ? ਕਿਹੜੀ ਠੀਕ ਨਹੀਂ ਹੈ? ਦੇਖੋ ਬੱਚੋ, ਆਹ ਤਾਂ ਦੇਖੋ, 10 ਤੇ 6 16 ਬਣਦਾ, ਇਹ ਤਾਂ ਠੀਕ ਹੈ। ਆਹ 10 ਤੇ 4 14 ਬਣਦਾ, ਇਹ ਵੀ ਠੀਕ ਹੈ। ਆਹ ਦੇਖੋ, ਇਹ ਗਲਤ ਹੈ। ਇਹ 10 10 20, ਆਹ ਗਲਤ ਹੈ ਬੱਚੋ। ਕਿਉਂ ਗਲਤ ਹੈ? ਕਿਉਂਕਿ ਕਦੇ ਵੀ ਇਸ ਤਰ੍ਹਾਂ ਨਹੀਂ ਆਊਗਾ, ਇੱਕ ਇੱਧਰ ਆ ਗਿਆ ਛੋਟਾ, ਇੱਕ ਇੱਧਰ ਆ ਗਿਆ ਛੋਟਾ। ਠੀਕ ਹੈ, ਇਹ ਗਲਤ ਹੈ। ਇਹ ਆਪਸ਼ਨ ਠੀਕ ਹੈ, ਯਾਨੀ ਕਿ ਸੰਖਿਆ ਗਲਤ ਹੈ। ਹੇਠ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ 9999 ਹੈ? 9999 ਕਿਹੜੀ ਹੈ ਬੱਚੋ? ਆ ਰਹੀ ਆਪਸ਼ਨ ਨੰਬਰ ਸੀ। ਅੱਛਾ, ਅੱਗੇ ਦੇਖੋ ਬੱਚੋ, 4000 ਪਲੱਸ 300 ਪਲੱਸ 90 ਪਲੱਸ 9, ਇਹਨੂੰ ਆਪਾਂ ਜੇ ਜੋੜੀਏ ਸਾਰਿਆਂ ਨੂੰ ਤਾਂ ਕੀ ਸੰਖਿਆ ਬਣੂਗੀ? ਇਹ ਬਣੂਗੀ 4399, 4399। ਠੀਕ ਹੈ ਬੱਚੋ, ਅੱਗੇ ਦੇਖੋ, ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿਹੜੀ ਹੈ ਬੱਚੋ? ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ 999 ਹੁੰਦੀ ਹੈ। 9998 ਅਤੇ 10,000 ਦੇ ਵਿਚਕਾਰ ਕਿਹੜੀ ਸੰਖਿਆ ਆਉਂਦੀ ਹੈ? 9999 ਆਊਗੀ। ਠੀਕ ਹੈ ਬੱਚੋ, ਇਹ ਤੁਹਾਡੇ MCQ ਸਾਰੇ ਕੰਪਲੀਟ ਹੋ ਗਏ। ਓਕੇ, thank you ਬੱਚੋ।